ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਬਈ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਘੇਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਗੁਰਜੀਤ ਸਿੰਘ ਦੇ ਘਰੇ। ਇਹ ਘਰ ਦੇ ਵਿੱਚੋਂ ਦੋਸਤੋ ਆਪਣੇ ਚੈਨਲ ਦੇ ਉੱਤੇ ਕਈ ਵੀਡੀਓ ਅਪਲੋਡ ਹੋਈਆਂ, ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਜਿੰਨੀਆਂ ਵੀ ਵੀਡੀਓ ਅਪਲੋਡ ਕਰੀਆਂ ਤਾਂ ਹਰ ਵੀਡੀਓ ਦੇ ਵਿੱਚ ਪਸ਼ੂ ਅੱਵਲ ਦਰਜੇ ਦਾ ਹੀ ਹੁੰਦਾ। ਬਹੁਤ ਸੋਹਣੇ ਪਸ਼ੂ ਹੁੰਦੇ ਆ ਇਹ ਘਰ ਦੇ ਵਿੱਚ, ਤਾਂ ਵੀਡੀਓ ਦਾ ਰਿਸਪੌਂਸ ਵੀ ਬਹੁਤ ਸੋਹਣਾ ਰਹਿੰਦਾ। ਇਹ ਘਰ ਦੇ ਵਿੱਚੋਂ ਜਿਹੜੀ ਵੀਡੀਓ ਸ਼ੂਟ ਕਰੀ ਜਾਂਦੀ ਆ ਤਾਂ ਉਹਦਾ ਰਿਸਪੌਂਸ ਬਹੁਤ ਸੋਹਣਾ ਰਹਿੰਦਾ। ਤਾਂ ਝੋਟੀ ਚੰਗੀ ਆ ਮਹਾਰਾਜ ਦੀ ਕਿਰਪਾ ਦੇ ਨਾਲ, ਜਿਹੜੀ ਪਹਿਲੇ ਨੰਬਰ ਤੇ ਕਵਰ ਕਰੀ ਜਾ ਰਹੀ ਆ। ਲੇਵੇ ਦੀ ਬਣਤਰ ਬੜੀ ਸ਼ਾਨਦਾਰ ਆ, ਮਹਾਰਾਜ ਦੀ ਕਿਰਪਾ ਦੇ ਨਾਲ ਜਾਤ ਬਰਾਦਰੀ ਦੇ ਪੱਖ ਤੋਂ ਵੀ ਚੰਗੀ ਆ, ਤਾਂ ਥੱਲਿਓਂ ਲੇਵੇ ਦੀ ਜਿਹੜੀ ਬਣਤਰ ਆ ਉਹ ਬਾਕਮਾਲ ਆ। ਬਾਕੀ ਝੋਟੀ ਦੀ ਇਨਫੋਰਮੇਸ਼ਨ ਆ ਜਿਹੜੀ ਉਹ ਗੁਰਜੀਤ ਸਿੰਘ ਤੋਂ ਲੈਨੇ ਆ, ਤੁਹਾਨੂੰ ਪਤਾ ਕਰਕੇ ਦਿੰਨੇ ਆ ਝੋਟੀ ਦੇ ਸੂਣ ਚ ਕਿੰਨੇ ਦਿਨ ਆ, ਤਾਂ ਕਿੰਨੇ ਦੁੱਧ ਦੀ ਮਾਲਕਣ ਰਹੂਗੀ, ਕੀ ਓਟ ਆ ਝੋਟੀ ਦੀ, ਸਾਰੀ ਕੱਲੀ ਕੱਲੀ ਚੀਜ਼ ਦੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਨੂੰ ਦਿੰਨੇ ਆ।
ਇੱਧਰ ਪਿੱਛੇ ਆ ਜਾ।
ਕੀ ਹਾਲ ਨੇ ਗੁਰਜੀਤ ਵੀਰੇ?
ਵਧੀਆ ਵੀਰੇ, ਤੁਸੀਂ ਸੁਣਾਓ ਜੀ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਗੁਰਜੀਤ ਵੀਰੇ, ਕਿੰਨੇ ਕੁ ਦਿਨਾਂ ਦੀ ਕੱਚੀ ਆ ਝੋਟੀ?
ਵੀਰੇ, ਇਹਦੇ 27 ਤਰੀਕ ਨੂੰ ਦਿਨ ਪੂਰੇ ਨੇ।
ਹੈ ਸੀਲ ਠੰਡੀ ਆ ਦੋਸਤੋ ਝੋਟੀ।
ਲੈ ਵੀਰੇ।
27 ਤਰੀਕ ਨੂੰ ਦਿਨ ਪੂਰੇ ਨੇ ਦੋਸਤੋ, ਤਾਂ ਅੱਜ ਤਰੀਕ ਆ ਦੋਸਤੋ 18, ਜਦੋਂ ਵੀਡੀਓ ਸ਼ੂਟ ਹੋ ਰਹੀ ਆ, ਤਾਂ 9 ਦਿਨ ਝੋਟੀ ਦੇ ਹਜੇ ਬਾਕੀ ਪਏ ਆ ਸੂਣ ਦੇ ਵਿੱਚ।
ਹਾਂਜੀ ਹਾਂ,
ਤਾਂ ਕਰਮਾਂ ਵਾਲੀ ਦੀ ਪਿੱਠ ਬਹੁਤ ਚੰਗੀ ਆ, ਤਾਂ ਲੇਵੇ ਦਾ ਆਕਾਰ ਬਹੁਤ ਚੰਗਾ, ਥਣ ਕੱਲਾ ਕੱਲਾ। ਹਰੇਕ ਝੋਟੀ ਦਾ ਐਸਾ ਥੱਲੇ ਥਣ ਥੱਲਾ ਨਹੀਂ ਲੱਗਿਆ ਹੁੰਦਾ। ਗੁਰਜੀਤ ਖੋਲ ਵੀਰੇ ਝੋਟੀ ਨੂੰ, ਤਾਂ ਆਪਾਂ ਤੋਰਾ ਦਿਖਾਈਏ ਝੋਟੀ ਦਾ। ਤਾਂ ਲੇਵੇ ਦੀ ਬਣਤਰ ਆ ਜਿਹੜੀ ਪਸ਼ੂ ਦੇ ਤੁਰੇ ਤੇ ਹੀ ਦਿਖਦੀ ਆ। ਤਾਂ ਝੋਟੀ ਦਾ ਜਿਹੜਾ ਲੇਵਾ ਉਹ ਬਹੁਤ ਸ਼ਾਨਦਾਰ ਆ। ਤਾਂ ਝੋਟੀ ਦਾ ਜਿਹੜਾ ਪਿੰਡਾ ਉਹ ਕੰਜ ਵਰਗਾ ਬਰੀਕ ਆ, ਤਾਂ ਬਿੰਦੀਆਂ ਵਾਲੀ ਪੂੰਛ ਆ ਝੋਟੀ ਦੀ। ਲਓ ਵੀ ਦੋਸਤੋ, ਕਰੋ ਝੋਟੀ ਚੈੱਕ। ਤਾਂ ਝੋਟੀ ਦਾ ਤੋਰਾ ਚੈੱਕ ਕਰੋ, ਤਾਂ ਝੋਟੀ ਦਾ ਥੱਲਿਓਂ ਲੇਵਾ ਚੈੱਕ ਕਰੋ। ਹਜੇ ਦੋਸਤੋ ਝੋਟੀ ਸੂਣ ਦੇ ਵਿੱਚ 10 ਦਿਨ ਕੱਢਦੀ ਆ, ਤਾਂ ਭਾਅ ਆ ਜਿਹੜਾ ਝੋਟੀ ਦਾ ਉਹ ਬਿਲਕੁਲ ਵਾਜਬ ਰਹੂਗਾ। ਜਿਹੜੇ ਹਿਸਾਬ ਦੀ ਝੋਟੀ ਦੀ ਹਰ ਪੱਖ ਦੀ ਬਣਤਰ ਆ, ਉਹ ਹਿਸਾਬ ਦੇ ਨਾਲ ਝੋਟੀ ਦਾ ਜਿਹੜਾ ਭਾਅ ਆ ਉਹ ਬਿਲਕੁਲ ਵਾਜਬ ਰਹੂਗਾ। ਲਓ ਬਈ ਦੋਸਤੋ, ਕਰੋ ਚੈੱਕ, ਕੱਲਾ ਕੱਲਾ ਥਣ ਲੱਗਿਆ ਮੈਂਹ ਇਹਨੂੰ। ਜੇ ਕੋਈ ਦੋਸਤ ਘਰੇ ਸਾਫ ਸੁਥਰੀ ਮੈਂਹ ਰੱਖਣੀ ਚਾਹੁੰਦਾ ਤਾਂ ਉਹਦੇ ਲਈ ਸ਼ਾਨਦਾਰ ਰਹੂਗੀ। ਘਰੇ ਜਿਹੜਾ ਪਸ਼ੂ ਰੱਖਣਾ ਨਾ ਉਹ ਕਿੱਲੇ ਤੇ ਖੜਿਆ।
ਬਹੁਤ ਸੋਹਣੀ ਆ ਹਰਮਨ ਵੀਰੇ, 12-13 ਕਿਲੋ ਦੁੱਧ ਐ ਆਰਾਮਦਾਰੀ ਨਾਲ ਦਊ ਨਾਰਮਲ ਸੇਵਾ ਨਾਲ।
ਹਾਂ, 12 ਕਿਲੋ ਦੁੱਧ ਆਰਾਮ ਨਾਲ ਦੋਸਤੋ ਕੱਢੀ ਜਾਊਗੀ, ਬਹੁਤੀਆਂ ਵੱਡੀਆਂ ਗੱਲਾਂ।
ਹਾਂ, ਪਿੰਡਾ ਦੇਖ ਵੀਰੇ, ਲੈ।
ਹਾਂ, ਪਿੰਡਾ ਬਿਲਕੁਲ ਦੋਸਤੋ ਬਰੀਕ ਆ, ਤਾਂ ਪੂੰਛ ਦੇ ਵਿੱਚ ਹਾਂ ਨਾ ਨਾ ਠੰਡੀ ਆ, ਠੰਡੀ ਆ, ਠੰਡੀ ਆ।
ਹਾਂ, ਓਵਰ ਫੈਟ ਨਹੀਂ ਹੈਗੀ ਜਮਾ ਹੀ ਮੱਝ ਤੇ। ਹਾਂ, ਠੰਡੀ ਹੈ ਜਮਾ।
ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਹਜੇ ਦੋਸਤੋ 10 ਦਿਨ ਪਏ ਆ, ਤਾਂ 10 ਦਿਨਾਂ ਦੇ ਵਿੱਚ ਮੈਂ, ਹਾਂ ਪਿੱਠ ਚੌੜੀ ਆ, ਮੈਂ 10 ਦਿਨਾਂ ਦੇ ਵਿੱਚ ਫੁੱਲ ਬਣ ਕੇ ਸੂਗੀ।
ਪਿੱਠ ਦੇਖ ਹਰਮਨ ਵੀਰੇ, ਪਿੱਠ ਕਿੱਡੀ ਹੈ। ਠੰਡੀ ਸੀਲ ਬਹੁਤ ਜ਼ਿਆਦਾ, ਘਰ ਰੱਖਣ ਨੂੰ, ਘਰੇਲੂ ਰੱਖਣ ਨੂੰ ਬਹੁਤ ਜ਼ਿਆਦਾ।
ਹਾਂ, ਘਰ ਰੱਖਣ ਲਈ ਚੰਗੀ ਆ। ਮੈਂ ਉਹੀ ਪਹਿਲਾਂ ਵੀ ਗੱਲ ਕਰਦਾ ਸੀ ਯਾਰ, ਘਰੇ ਐਸੀ ਮੈਂਹ ਰੱਖੀ ਹੋਵੇ ਤਾਂ ਚੰਗੀ ਰਹੂਗੀ।
ਚਵਾਈ ਦੇਖਿਓ ਵੀਰੇ, ਗਾਵਾਂ ਨਾਲੋਂ ਵੀ ਪੁੱਲੀ।
ਠੀਕ ਆ ਵੀਰੇ, ਠੀਕ ਹੈ ਜੀ, ਠੀਕ ਹੈ। ਗੁਰਜੀਤ ਸਿੰਘ, ਕਿੰਨੇ ਦੀ ਦੇਣੀ ਆ ਮੈਂਹ ਆਪਾਂ? ਜਮਾਂ ਬਿਲਕੁਲ ਛੋਟਾ ਜਿਹਾ ਮੁੱਲ।
85,000 ਰੁਪਏ ਚ ਮੱਝ ਦੇ ਦਾਂਗੇ।
ਲਓ ਵੀ ਦੋਸਤੋ, ਮੈਂ ਤੁਹਾਨੂੰ ਕੀ ਦੱਸਿਆ ਸੀ ਬਈ ਝੋਟੀ ਦੇ ਹਿਸਾਬ ਨਾਲ ਇਹਦਾ ਮੁੱਲ ਬਿਲਕੁਲ ਵਾਜਬ ਰਹੂਗਾ, 85,000 ਰੁਪਈਆ।
ਵੀਰੇ ਕੱਚੀ ਕਰਕੇ ਆਪਾਂ ਜਾਇਜ਼ ਰੇਟ ਆ ਜਮਾ, ਜਿਵੇਂ ਆਪਾਂ ਨੂੰ ਮਿਲ ਗਈ ਨਾ।
ਹਾਂ, ਕੱਚੀ ਕਰਕੇ ਮੁੱਲ ਦੋਸਤੋ ਵਾਜਬ ਆ। ਤਾਂ ਜਿੱਦਣ ਹਾਜ਼ਰ ਹੋ ਗਈ ਝੋਟੀ ਲੱਖ ਰੁਪਏ ਦੀ ਹੋਈ ਆ। ਤਾਂ ਦੋਸਤੋ ਝੋਟੀ ਦਾ ਮੁੱਲ ਆ 85,000 ਰੁਪਈਆ। ਤਾਂ ਇਹ ਚੋਂ ਵੀ ਤੁਸੀਂ ਬਾਰਗੇਨਿੰਗ ਕਰ ਲਿਓ ਤਾਂ ਤੁਹਾਡੇ ਮਾਣ ਤਾਣ ਹੋਊਗਾ, ਤਾਂ ਤੁਹਾਨੂੰ ਰਿਆਇਤ ਫਾਇਤ ਹੋਊਗੀ 85,000 ਚੋਂ।
ਜਿੱਦਣ ਆਪਾਂ ਨੂੰ ਕੋਈ ਹਾਜ਼ਰ ਹੋ ਗਈ ਵੀਰੇ, ਉਦਾਂ ਰੇਟ ਹੋਰ ਹੋਊਗਾ।
ਹਾਂ, ਉਦਣ ਰੇਟ ਦੋਸਤੋ ਹੋਰ ਹੋਊਗਾ।
ਇੱਥੋਂ ਥਾਂ ਦਿਖਾ ਦੇ ਵੀਰੇ ਨੇੜੇ।
ਹਾਂਜੀ, ਮੈਂ ਕੱਲਾ ਕੱਲਾ ਥਣ ਦਿਖਾਤਾ ਗੁਰਜੀਤ।
ਇਹ ਦੇਖ ਵੀਰੇ।
ਲਓ ਵੀਰੇ, ਗੁਰਜੀਤ ਸਿੰਘ ਕਹਿੰਦਾ ਭਾਈ ਥਣ ਦਿਖਾ ਦੇ ਵੀਰੇ ਆ। ਬਈ ਥਣ ਕੱਲਾ ਕੱਲਾ ਲੱਗਿਆ ਮੈਂ ਇਹਨੂੰ, ਚਾਰੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ। ਲਓ ਵੀ ਦੋਸਤੋ, ਮੁੱਲ 85,000 ਆ, 10 ਦਿਨਾਂ ਦੀ ਕੱਚੀ ਆ ਝੋਟੀ। ਤਾਂ ਇੱਧਰ 2 ਨੰਬਰ ਤੇ ਦੋਸਤੋ ਝੋਟੀ ਚੈੱਕ ਕਰੋ, ਤਾਂ ਸਿੰਗ ਦੀ ਜੜ ਚੈੱਕ ਕਰੋ, ਬਿਲਕੁਲ ਬਰੀਕ ਸਿੰਗ ਲੱਗਿਆ ਹੋਇਆ ਜੜ ਤੋਂ। ਤਾਂ ਜਿਹੜਾ ਮੈਂਹ ਦਾ ਪਿੰਡਾ ਉਹ ਬਿਲਕੁਲ ਜਾਮਣ ਵਰਗਾ ਰੰਗ ਆ ਪਿੰਡੇ ਦਾ। ਤਾਂ ਪਿੰਡਾ ਬਿਲਕੁਲ ਬਰੀਕ ਆ, ਤਾਂ ਜਿਹੜਾ ਪਿੰਡੇ ਦਾ ਰੰਗ ਆ ਜਾਮਣ ਵਰਗਾ ਕਾਲਾ ਪਿਆ। ਲੈ ਗੁਰਜੀਤ ਸਿੰਘ ਤੋਰ ਵੀਰੇ ਝੋਟੀ ਨੂੰ। ਦੋਸਤੋ ਇਹ ਝੋਟੀ ਉਹ ਝੋਟੀ ਨਾਲੋਂ ਜ਼ਿਆਦਾ ਹਾਜ਼ਰ ਆਈ ਹੋਈ ਆ। ਇਹ ਮੈਨੂੰ ਲੱਗਦਾ ਵੀ ਹਫਤੇ ਤੋਂ ਅੰਦਰ ਅੰਦਰ ਝੋਟੀ ਸੂਪੂਗੀ। ਥਣ ਇਹਦਾ ਵੀ ਕੱਲਾ ਕੱਲਾ, ਤਾਂ ਸਿੰਗ ਬਿਲਕੁਲ ਬਰੀਕ ਆ, ਪਿੱਠ ਚੰਗੀ ਆ ਝੋਟੀ ਦੀ, ਥਣ ਕੱਲਾ ਕੱਲਾ, ਲੇਵੇ ਦੀ ਖੁੱਲੀ ਆ। ਤਾਂ ਮਹਾਰਾਜ ਦੀ ਕਿਰਪਾ ਦੇ ਨਾਲ ਬਣਤਰ ਬਹੁਤ ਸੋਹਣੀ ਆ ਮੈਂਹ ਦੀ ਇਹਦੀ ਵੀ। ਇਹ ਵੀ ਘਰ ਰੱਖਣ ਦੇ ਲਈ ਚੰਗੀ ਰਹੂਗੀ। ਤਾਂ ਮਹਾਰਾਜ ਦੀ ਕਿਰਪਾ ਦੇ ਨਾਲ 12-13 ਕੱਪ ਇਹ ਵੀ ਮੈਂਹ ਪਾਈ ਜਾਊਗੀ। ਗੁਰਜੀਤ ਸਿੰਘ ਪਾ ਦੂਗੀ ਵੀਰੇ 12 ਕੁ ਕੱਪ?
ਵੀਰੇ 14 ਕਿਲੋ ਦੀ ਗਾਰੰਟੀ ਹੈ ਝੋਟੀ ਦੀ।
ਠੀਕ ਹੈ ਜੀ, ਗੁਰਜੀਤ ਸਿੰਘ ਕਹਿੰਦਾ ਭਾਈ 14 ਕਿਲੋ ਦੀ ਗਾਰੰਟੀ ਆ, ਝੋਟੀ ਹੈ ਵੀ ਚੰਗੀ ਆ।
ਵੀਰੇ ਸੂਆ ਆਪਾਂ ਦੂਜਾ ਨਹੀਂ ਕਹਿਣਾ, ਸੂਏ ਝੋਟੀ ਨੇ ਤੀਜੇ ਸੂਣਾ ਹੈ।
ਤੀਜੇ ਸੂਣਾ, ਠੀਕ ਹੈ ਜੀ।
ਹਾਂ, ਤੀਜੇ ਸੂਏ ਸੂਣਾ
ਲਓ ਵੀ ਦੋਸਤੋ, ਇਹ ਘਰ ਦੇ ਵਿੱਚੋਂ ਵੀਡੀਓ ਸ਼ੂਟ ਕਰਨ ਦਾ ਇਹ ਫਾਇਦਾ, ਹਰੇਕ ਚੀਜ਼ ਕਲੀਅਰ ਕੱਟ ਦੱਸੀ ਜਾਊਗੀ।
ਵੀਰੇ।
ਤਾਂ
ਹੋਰ ਹੈ, ਹਲੇ ਇਹਦੇ ਦਿਨ 10 ਪਏ ਨੇ।
10 ਦਿਨ ਇਹਦੇ ਵੀ ਪਏ ਆ, ਠੀਕ ਹੈ ਜੀ।
ਹਾਂ, ਲੇਵਾ ਇਹੋ ਜਿਹੀ ਲਾ ਦੂਗੀ ਨਾ ਮੱਝ ਗਾਵਾਂ ਵਰਗਾ।
ਹਾਂ, ਗਾਵਾਂ ਵਰਗਾ ਦੋਸਤੋ ਗੁਰਜੀਤ ਸਿੰਘ ਕਹਿੰਦਾ ਭਾਈ ਮੈਂਹ ਲੇਵਾ ਬਣਾਊਗੀ, ਤਾਂ ਦਿਨ 10 ਪਏ ਆ ਸੂਣ ਦੇ ਵਿੱਚ।
ਬਹੁਤ ਚੰਗੀ ਵੀਰੇ ਚੁਆਈ ਦੀ ਐ, ਖਰੀ ਹੈ ਜਮਾ।
ਠੀਕ ਹੈ ਜੀ।
ਹਾਂ, ਜਦੋਂ ਹਾਜ਼ਰ ਆ ਗਈ ਨਾ ਫੇਰ ਦੇਖੋ ਵੀਰੇ, ਜਦੋਂ ਪੂਰੀ ਐਨ ਹਾਜ਼ਰ ਆ ਗਈ।
ਤਾਂ ਦੋਸਤੋ ਅੱਖਾਂ ਵਾਲਾ ਬਿੰਦੀਆਂ ਵਾਲਾ ਲੇਵਾ ਮੈਂਹ ਦਾ, ਤਾਂ ਥਣ ਕੱਲਾ ਕੱਲਾ ਲੱਗਿਆ ਹੋਇਆ, ਪਿੰਡਾ ਬਿਲਕੁਲ ਚੰਮ ਬਰੀਕ ਆ, ਤਾਂ ਬਿਲਕੁਲ ਸ਼ਾਹ ਕਾਲਾ ਪਿੰਡਾ ਝੋਟੀ ਦਾ। ਠੀਕ ਹੈ ਗੁਰਜੀਤ ਸਿੰਘ, ਮੁੱਲ ਝੋਟੀ ਦਾ?
ਵੀਰੇ 95,000 ਰੁਪਏ ਦੀ ਝੋਟੀ ਦੇ ਦੇ
ਦੋਸਤੋ 95,000 ਰੁਪਈਆ ਇਹਦਾ ਮੁੱਲ ਆ, ਤਾਂ ਪਰਲੀ ਝੋਟੀ ਦਾ ਮੁੱਲ ਆ 85,000 ਰੁਪਈਆ। ਤਾਂ ਦੋਵਾਂ ਮਹਿਆਂ ਦੇ ਜਿਹੜੇ ਮੁੱਲ ਆ ਬਿਲਕੁਲ ਵਾਜਬ ਆ ਦੋਸਤੋ।
ਵੀਰੇ। ਇਹਨਾਂ ਚ ਐ ਨਹੀਂ ਹੈਗੇ ਬਹੁਤੀ ਭੰਨ ਤੋੜ ਹੋਣੀ ਹੈ, ਮਾੜਾ ਮੋਟਾ ਹੀ ਇੱਧਰ ਉੱਧਰ
ਮਾੜਾ ਮੋਟਾ ਹਾਂ ਚਲੋ ਮਾਣ ਤਾਣ ਤਾਂ ਗੁਰਜੀਤ ਫਿਰ ਕਰਨਾ ਪੈਂਦਾ, ਜਿਹੜਾ ਕੋਈ ਸੱਜਣ ਭਰਾ ਦੂਰੋਂ ਚੱਲ ਕੇ ਆਇਆ ਉਹਦਾ ਮਾਣ ਤਾਣ ਕਰਨਾ ਪੈਂਦਾ।
ਮਾੜਾ ਮੋਟਾ ਹੀ ਮਾਣ ਤਾਣ ਕਰਨਾ।
ਠੀਕ ਹੈ ਜੀ, ਠੀਕ ਆ।
ਪਰ ਝੋਟੀਆਂ ਵੀਰੇ ਦੋਨਾਂ ਖਰੀਆਂ ਨੇ ਬਹੁਤ ਜ਼ਿਆਦਾ।
ਖਰੀਆਂ ਨੇ ਦੋਸਤੋ, ਘਰੇ ਰੱਖਣ ਦੇ ਲਈ ਚੰਗੀਆਂ ਨੇ। ਜੇ ਕੋਈ ਸੱਜਣ ਘਰੇ ਰੱਖਣੀਆਂ ਚਾਹੁੰਦਾ ਤਾਂ ਉਹਦੇ ਲਈ ਚੰਗੀਆਂ ਨੇ। ਜੇ ਕੋਈ ਮੇਰਾ ਭਰਾ ਸੇਵਾ ਕਰੂਗਾ ਤਾਂ ਦੁੱਧ ਚੰਗਾ ਦਈ ਜਾਣਗੀਆਂ ਬਈ, 4 ਰੁਪਏ ਖੜੇ ਕਰ ਦੇਣਗੀਆਂ ਦੁੱਧ ਦੇ ਨਾਲ, ਬਈ ਚੰਗੀਆਂ ਰਹਿਣਗੀਆਂ ਯਾਰ। ਤੁਹਾਨੂੰ ਵੀ ਪਤਾ ਹੀ ਆ ਜਿਹੜੇ ਸੱਜਣ ਨੇ ਲੈਣੀਆਂ, ਕਿਹੜਾ ਕੋਈ ਨਿਆਣਾ, ਤਾਂ ਹਰੇਕ ਭਰਾ ਨੂੰ ਮੈਂ ਦੇਖ ਕੇ ਪਤਾ ਲੱਗ ਹੀ ਗਿਆ ਹੋਊਗਾ ਝੋਟੀਆਂ ਚੰਗੀਆਂ ਨੇ।
ਹਾਲੇ ਤਾਂ ਵੀਰੇ ਤੀਜਾ ਹਿੱਸਾ ਵੀ ਨਹੀਂ ਲੇਵਾ ਇਹਦਾ।
ਦੋਸਤੋ, ਹਜੇ ਗੁਰਜੀਤ ਦੀ ਗੱਲ ਬਿਲਕੁਲ ਠੀਕ ਆ, ਪਸ਼ੂ ਜਦੋਂ ਦਿਨ ਪੂਰੇ ਹੋ ਜਾਂਦੇ ਨਾ ਉਦੋਂ ਪ੍ਰੋਪਰ ਤੁੱਲਦਾ ਆ।
ਇਹ ਤਾਂ ਵੀਰੇ ਜੇ ਬੇਗੀ ਤਾਂ ਠੀਕ ਹੈ,
ਹਜੇ ਇਹਦੇ ਸੂਣ ਦੇ ਵਿੱਚ ਵੀ 10 ਦਿਨ ਪਏ ਆ, ਉਹਦੇ ਸੂਣ 'ਚ ਵੀ 10 ਦਿਨ ਪਏ ਆ, ਹਜੇ ਤਾਂ ਮੈਂਹਾਂ ਕੱਚੀਆਂ ਨੇ।
ਜੇ ਵੀਰੇ ਬੇਗੀ ਤਾਂ ਠੀਕ ਹੈ, ਨਹੀਂ 14 ਕਿਲੋ ਦੁੱਧ ਚਵਾ ਕੇ ਵੀ ਦੇ ਦਾਂਗੇ।
ਠੀਕ ਹੈ ਜੀ। ਲਓ ਬਈ, ਗੁਰਜੀਤ ਸਿੰਘ ਕਹਿੰਦਾ ਭਾਈ ਜੇ ਕੋਈ ਸੱਜਣ ਚੋ ਕੇ ਲੈ ਕੇ ਜਾਣਾ ਚਾਹੁੰਦਾ ਹੋਵੇ ਤਾਂ ਸਵਾ ਕੇ ਚਵਾ ਕੇ ਵੀ 14 ਕੱਪ ਪਵਾ ਕੇ ਦੇ ਦਾਂਗੇ, ਵੀ ਮੈਂਹ ਦਾ ਰਿਕਾਰਡ ਪਤਾ ਆ। ਠੀਕ ਹੈ। ਲਓ ਵੀ ਦੋਸਤੋ, ਕਰ ਲਓ ਮੈਂਹਾਂ ਚੈੱਕ। ਮਹਾਰਾਜ ਦੀ ਕਿਰਪਾ ਦੇ ਨਾਲ ਕਿਸੇ ਪੱਖ ਤੋਂ ਨਹੀਂ ਖੁੰਝੀਆਂ ਹੋਈਆਂ, ਹਰ ਪੱਖ ਤੋਂ ਪੂਰੀਆਂ ਚੰਗੀਆਂ ਨੇ। ਠੀਕ ਹੈ ਜੀ। ਲਓ ਵੀ ਦੋਸਤੋ, ਆਹ ਝੋਟੀ ਦਾ 85,000 ਰੁਪਈਆ ਮੁੱਲ ਆ। ਥਣ ਕੱਲਾ ਕੱਲਾ ਝੋਟੀ ਦਾ, ਤਾਂ ਖੂਬੀਆਂ ਕਈ ਨੇ ਝੋਟੀ ਦੇ ਵਿੱਚ ਚੰਗੀਆਂ। ਤਾਂ ਇੱਕ ਦੋਸਤੋ ਗੁਰਜੀਤ ਦੀ ਮੈਨੂੰ ਚੀਜ਼ ਬੜੀ ਪਸੰਦ ਆਉਂਦੀ ਆ, ਤਾਂ ਮੈਂ ਇਹਨੂੰ ਸ਼ਿੰਗਾਰ ਬੜਾ ਗੱਡਵਾਂ ਲਾਉਂਦਾ। ਇਹ ਹੁੰਦੀਆਂ ਸ਼ੌਂਕੀ ਬੰਦੇ ਦੀਆਂ ਗੱਲਾਂ, ਜਿਹੜਾ ਕੋਈ ਸ਼ੌਂਕੀ ਪੱਠਾ ਨਾ ਉਹੀ ਆ ਚੀਜ਼ਾਂ ਕਰਦਾ। ਤਾਂ ਦੇਖੋ ਦੋਸਤੋ ਕਿਵੇਂ ਝੋਟੀਆਂ ਨੂੰ ਸ਼ਿੰਗਾਰ ਲਾਇਆ, ਦੋਵਾਂ ਨੂੰ ਸੇਮ ਸ਼ਿੰਗਾਰ ਲੱਗਿਆ ਹੋਇਆ। ਤਾਂ ਇਹ ਸ਼ਿੰਗਾਰ ਤੇ ਹੀ ਦੋਵਾਂ ਤੇ 1000 ਰੁਪਈਆ ਲਾਤਾ ਹੋਣਾ ਪੱਟੂ ਨੇ। ਤਾਂ ਲਓ ਵੀ ਦੋਸਤੋ, ਕਰੋ ਝੋਟੀਆਂ ਚੈੱਕ। ਦੋ ਤੁਹਾਨੂੰ ਵੀਡੀਓ ਦੇ ਵਿੱਚ ਝੋਟੀਆਂ ਦਿਖਾਈਆਂ, ਤਾਂ ਨੰਬਰ ਤੁਹਾਨੂੰ ਦੋਸਤੋ ਦੇਤਾ ਆਪਾਂ, ਸਕਰੀਨ ਤੇ ਨੰਬਰ ਚੱਲ ਰਿਹਾ। ਇਹ ਪਿੰਡ ਦੋਸਤੋ ਘੇਲ ਆ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ। ਜਦੋਂ ਆਪਾਂ ਸਰਹੰਦ ਤੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਰਸਤੇ ਦੇ ਵਿੱਚ ਕਸਬਾ ਆਉਂਦਾ ਬਡਾਲੀ ਵਾਲਾ ਸਿੰਘ, ਤਾਂ ਬਡਾਲੀ ਵਾਲਾ ਸਿੰਘ ਦੇ ਬਿਲਕੁਲ ਲਾਗਲਾ ਪਿੰਡ ਆ ਘੇਲ ਸਰਦਾਰਾਂ ਦੀ। ਤਾਂ ਘੇਲ ਪਿੰਡ ਦੇ ਵਿੱਚੋਂ ਗੁਰਜੀਤ ਸਿੰਘ ਦੇ ਘਰੋਂ ਵੀਡੀਓ ਸ਼ੂਟ ਕਰੀ ਗਈ ਆ। ਜੇ ਕੋਈ ਸੱਜਣ ਇੰਟਰਸਟਡ ਆ ਮੈਂਹਾਂ ਨੂੰ ਲੈ ਕੇ ਤਾਂ ਗੁਰਜੀਤ ਸਿੰਘ ਵਾਲੇ ਨੰਬਰ ਤੇ ਰਿੰਗ ਮਾਰ ਲਿਓ, ਤਾਂ ਰਾਬਤਾ ਕਾਇਮ ਕਰ ਲਿਓ। ਮਿਲਦੇ ਆ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।